ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ, ਮੱਝਾਂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਆਪਾਂ ਇੱਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ WhatsApp ਗਰੁੱਪਾਂ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਬਾਈ ਜੀ, ਦੱਸਿਆ ਜ਼ਰੂਰ ਕਰੋ ਮੇਰਾ ਵੀਰ। ਆਪਾਂ ਕੱਲੀ ਕੱਲੀ ਜਾਣਕਾਰੀ ਤੁਹਾਡੇ ਤੱਕ ਸ਼ੇਅਰ ਕਰਾਂਗੇ। ਤੇ ਚੈਨਲ ਵਿੱਚ ਬਣੇ ਰਹਿਣ ਲਈ ਸਾਰੇ ਵੀਰਾਂ ਦਾ ਤੇ ਭੈਣਾਂ ਦਾ ਧੰਨਵਾਦ ਜੀ। ਆਪਣੇ ਚੈਨਲ ਉੱਤੇ ਸਿਰਫ ਸਾਫ਼ ਸੁਥਰੀਆਂ ਵੀਡੀਓ ਪੈ ਸਕਦੀਆਂ, ਜੋ ਕਿ ਤੁਸੀਂ ਆਪਣੇ ਪਰਿਵਾਰ ਵਿੱਚ ਬੈਠ ਕੇ ਦੇਖ ਸਕਦੇ ਹੋ ਤੇ ਬਿਲਕੁਲ ਸਾਫ਼ ਸੁਥਰੀਆਂ। ਆਜੋ ਮੇਰਾ ਵੀਰ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਬਹੁਤ ਹੀ ਟੌਪ ਕਲਾਸ ਦੀ ਝੋਟੀ। ਆਜੋ ਮੇਰਾ ਵੀਰ। ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੋਹਰਾ ਮੱਝ, ਇਹਦੇ ਬਾਰੇ ਲੈਂਦੇ ਪੂਰੀ ਜਾਣਕਾਰੀ ਬਾਈ ਕੋਲੋਂ। ਬਹੁਤ ਹੀ ਟੌਪ ਕੁਆਲਿਟੀ ਦੀ ਹੈ ਤੇ ਚੰਗਾ ਪਸ਼ੂ ਬਾਈ ਕੋਲੇ। ਤੇ ਬਾਈ ਤੋਂ ਲੈਂਦੇ ਪੂਰੀ ਜਾਣਕਾਰੀ। ਬਾਕੀ ਅਡਰ ਕੁਆਲਿਟੀ ਚੈੱਕ ਕਰੋ, ਪੂਰੇ ਨਿਖੜਵੇਂ ਥਣ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਲਾਡੀ ਬਾਈ, ਹੋਰ ਠੀਕ ਹੈ?
ਹਾਂ, ਵਧੀਆ ਜੀ, ਵਧੀਆ।
ਠੀਕ, ਕਿੱਦਾਂ ਸਿਹਤਾਂ?
ਠੀਕ ਹੈ ਜੀ।
ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਬਾਈ 8 ਲੈ ਕੇ ਆਏ ਤੇ ਅੱਜ।
ਠੀਕ ਹੈ ਬਾਈ ਜੀ। ਬਾਕੀ ਸੇਲ ਹੋ ਗਏ?
ਹਾਂਜੀ ਹਾਂਜੀ, ਬਾਕੀ ਸਾਰੇ ਸੇਲ ਹੋ ਗਏ।
ਗਾਹਕ ਹੈ ਅੱਜ?
ਹਾਂਜੀ, ਗਾਹਕ ਹੈਗਾ।
ਠੀਕ ਹੈ ਬਾਈ ਜੀ।
ਹਾਂਜੀ, ਇਹ ਜੀ 10 ਦਿਨ ਲਾਊਗੇ ਇਹ।
ਜਿਹੜੀ ਆਹ ਮੱਝ ਕਿੰਨੇ ਦਿਨ ਲੂ ਹਜੇ ਇਹ? ਅੱਛਾ, ਕਿਹੜੇ ਸੂਏ ਸੂਣਾ ਇਹਨੇ ਇਸ ਵਾਰੀ?
ਇਹ ਦੂਜੇ ਸੂਣਾ ਜੀ ਨੇ।
ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਕਰ ਜੂ ਇਸ ਵਾਰੀ?
ਹਾਂਜੀ ਹਾਂਜੀ, ਦੁੱਧ 13-14 ਕਿਲੋ ਕਰ ਜੂਗੀ।
ਆਰਾਮ ਨਾਲ ਕਰ ਜੂ ਇਹਨਾਂ।
ਹਾਂ, ਆਰਾਮ ਨਾਲ।
ਠੀਕ ਹੈ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਮੁੱਲ ਲੱਖ ਕਰਦੇ ਬਾਈ।
ਠੀਕ ਹੈ ਬਾਈ, ਬਹੁਤ ਜਾਇਜ਼ ਰੇਟ ਰੱਖਿਆ ਬਾਈ।
ਹਾਂਜੀ ਹਾਂਜੀ,
ਤੇ ਇਸ ਤੋਂ ਇਲਾਵਾ ਮਤਲਬ ਬਾਈ ਜੀ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਆਪਾਂ ਜਗਰਾਵੇਂ, ਖੰਨਾ, ਕੁਰਾਲੀ, ਸਾਧੂਗੜ੍ਹ, ਹਾਂ, ਚਾਰ ਮੰਡੀਆਂ ਲਾ।
ਹਾਂਜੀ, ਠੀਕ ਹੈ ਜੀ। ਤੈਨੂੰ ਲਾਡੀ ਬਾਈ ਨੰਬਰ ਸ਼ੇਅਰ ਕਰ ਦੂੰਗਾ ਆਪਾਂ ਆਪਣਾ ਜੀ।
9464821835 ਬਾਈ।
ਠੀਕ ਹੈ ਬਾਈ, ਇੱਕ ਦੁਬਾਰੇ ਬੋਲ ਦਿਓ ਵੀਰੇ।
9464821835 ਬਾਈ।
ਠੀਕ ਹੈ ਬਾਈ ਜੀ। ਬਾਕੀ ਐਡਰੈਸ ਦੱਸ ਦਿਓਗੇ ਆਪਣਾ ਦੁਬਾਰੇ?
ਨੂਰਪੁਰ ਬੇਦੀ ਧਮਾਣਾ ਹੀ ਪਿੰਡ ਹੈ ਜੀ। ਹਾਂ, ਰੋਪੜ ਰੋਪੜ ਰੋਪੜ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਹੈ ਬਾਈ, ਧੰਨਵਾਦ ਲਾਡੀ ਵੀਰ।
ਧੰਨਵਾਦ।
ਠੀਕ ਹੈ ਜੀ। ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ, ਬਾਕੀ ਅਡਰ ਕੁਆਲਿਟੀ ਬਹੁਤ ਚੰਗੀ ਹੈ ਬਾਈ। ਕਿੰਨੇ ਦਿਨ ਲੂ ਹਜੇ ਵੀਰੇ ਇਹ?
ਮੇਰੇ 5-6 ਦਿਨ ਪੈਂਦੇ ਆ।
ਠੀਕ ਹੈ ਬਾਈ ਜੀ। ਕਿਹੜਾ ਪਿੰਡ ਹੈ ਬਾਈ ਜੀ ਆਪਣਾ ਜੀ?
ਆਪਣਾ ਪਿੰਡ ਬਿਸ਼ਨਪੁਰ ਛੰਨਾ ਵੀਰੇ, ਪਟਿਆਲਾ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਹੈ ਬਾਈ ਜੀ। ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਪਿਆ ਝੋਟੀ ਦਾ ਜੀ?
ਇਹਦਾ 140 ਵੀਰੇ।
ਠੀਕ ਹੈ ਬਾਈ ਜੀ। ਉੱਦਾਂ ਪੂਰੀ ਵਧੀਆ ਸੀਲ ਹੈ?
ਐਨ ਸਿਰੇ ਦੀ ਜ਼ਿੰਮੇਵਾਰੀ ਆ, ਗਾਰੰਟੀ ਆ।
ਠੀਕ ਹੈ। ਆਪਣੀ ਘਰ ਦੀ ਪਲੀ ਵੀ ਕਿ?
ਘਰ ਦੀ ਹੋ ਵੀਰੇ।
ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਆਪਣਾ ਕਿ ਵੈਸੇ?
ਹਾਂ, ਕਰਦੇ ਆ, ਵਪਾਰ ਦਾ ਵੀ ਕਰਦੇ ਆ।
ਠੀਕ ਹੈ। ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ?
ਖੰਨਾ, ਸਰਹੰਦ ਤੇ ਆਪਣਾ ਧਨੌਲਾ, ਰਾਮਪੁਰਾ ਫੂਲ, ਮੌੜ ਮੰਡੀ ਹੈ।
ਅੱਛਾ ਵੀਰੇ, ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਸ਼ੇਅਰ ਕਰ ਦੂੰਗੇ ਆਪਾਂ ਆਪਣਾ ਵੀਰੇ? ਮੋਬਾਈਲ ਨੰਬਰ ਜੀ।
9872428094 ਵੀਰੇ।
ਕੋਈ ਜਣਾ ਕਿਤੇ ਲੈਣੀ ਹੋਵੇ ਤੁਹਾਨੂੰ ਕੰਟੈਕਟ ਕਰ ਸਕਦਾ ਜੀ?
ਹਾਂ ਜੀ ਹਾਂ, ਕਰ ਸਕਦੇ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ ਹੈ ਸਰ।
ਤੇ ਬਾਈ ਕੋਲ ਚੰਗਾ ਪਸ਼ੂ ਬਾਈ ਜੀ। ਬਾਕੀ ਕਹਿੰਦਾ ਬਾਈ ਨਾ ਵਪਾਰ ਦਾ ਕੰਮ ਹੈ, ਘਰੇ ਪਸ਼ੂ ਹੁੰਦੇ ਨੇ ਤੇ ਬਾਈ ਨੇ ਕੰਟੈਕਟ ਕਰ ਸਕਦੇ ਤੁਸੀਂ ਜੇ ਕੋਈ ਲੈਣ ਦਾ ਸ਼ੌਂਕੀ ਹੈ। ਚੰਗੇ ਪਸ਼ੂ ਨੇ ਬਾਈ ਕੋਲ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ ਮੋਹਰਾ ਨਸਲ ਦੀ ਮੱਝ। ਤੇ ਬਾਈ ਸਿੰਗ ਥੋੜੇ ਜਿਹੇ ਖੁੱਲੇ ਆ, ਬਾਕੀ ਉਹ ਮੱਝ ਸਾਫ ਸੁਥਰੀ ਹੈ ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ।
95 ਕਰਦੇ ਆ ਜੀ।
ਇੱਥੇ ਸ਼ੋਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਵੀਰੇ।
ਕੀ ਨਾਮ ਹੈ ਵੀਰੇ ਆਪਣਾ ਜੀ?
ਰਮਨਪ੍ਰੀਤ ਹੈ ਜੀ।
ਠੀਕ ਹੈ, ਪਿੰਡ ਕਿਹੜਾ ਵੀਰੇ?
ਕਸੁੰਬੜੀ।
ਠੀਕ ਹੈ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਫਤਿਹਗੜ੍ਹ ਸਾਹਿਬ।
ਠੀਕ ਹੈ, ਫਤਿਹਗੜ੍ਹ ਸਾਹਿਬ। ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਅੱਜ ਤਿੰਨ ਤੇ ਜੀ, ਇੱਕ ਵਿਕ ਗਈ, ਦੋ ਰਹਿ ਗਏ।
ਠੀਕ ਹੈ ਜੀ। ਅੱਛਾ, ਤੇ ਬਾਈ ਵਪਾਰ ਦਾ ਕੰਮ ਆਪਣਾ ਜੀ?
ਹਾਂ ਜੀ।
ਠੀਕ ਹੈ ਬਾਈ ਜੀ। ਤੇ ਇਹ ਜਿਹੜੀ ਮੱਝ ਹੈ ਕਿਹੜੇ ਸੂਏ ਸੂਣਾ ਨੇ?
ਇਹਨੇ ਦੂਏ ਸੂਏ ਸੂਣਾ ਜੀ।
ਅੱਛਾ, ਕਿੰਨੇ ਕੁ ਦਿਨ ਲੈ ਲਓ ਹਜੇ?
ਹਲੇ ਤਾਂ 10 ਦਿਨ ਦੀ ਕੱਚੀ ਹੈ ਜੀ।
ਠੀਕ ਹੈ ਬਾਈ ਜੀ।
ਹਾਂ ਜੀ।
ਤੇ ਬਾਕੀ ਮੁੱਲ ਕਿੰਨਾ ਰੱਖਿਆ ਇਹਦਾ?
ਮੁੱਲ 95 ਕਰਦੇ ਆ ਜੀ।
ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ?
ਹਾਂ ਜੀ। ਆਪਾਂ ਉੱਥੇ ਵੀ ਗਏ ਆ ਖੈੜੀ, ਦਾਊ ਮਾਜਰੇ ਜੀ।
ਅੱਛਾ, ਠੀਕ ਹੈ ਜੀ।
ਹਾਂ ਜੀ, ਆਹੀ ਹੈ ਜੀ, ਦੋ ਮੰਡੀਆਂ ਲਾਉਂਦੇ ਆ।
ਠੀਕ ਹੈ ਬਾਈ। ਠੀਕ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਹਾਂ ਜੀ, 98765 71066।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
98765 71066।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂ ਜੀ।
ਨਸਲ ਦੀ ਇੱਕ ਬਹੁਤ ਹੀ ਟੌਪ ਕੁਆਲਿਟੀ ਦੀ ਹੋਰ ਮੱਝ, ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਬਾਈ ਜੀ, ਸਿੰਗਾਂ ਦੀ ਵੀ ਕੁੰਡੀ ਹੈ, ਚੰਗਾ ਪਸ਼ੂ ਹੈ ਬਾਈ ਜੀ। ਨਾਲ ਬੱਚਾ ਕਿਆ ਬਾਈ ਇਹਦੇ ਜੀ?
ਕੱਟੀ ਆ ਜੀ।
ਠੀਕ ਹੈ ਬਾਈ ਜੀ। ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਕਿਹੜਾ ਪਿੰਡ ਹੈ ਵੀਰੇ?
ਕਾਲੇ ਗਏ ਜੀ।
ਠੀਕ ਹੈ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਮੋਗਾ ਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਨਾ ਕਰੀ। ਹਾਂਜੀ,
ਕਿੰਨੇ ਪਸ਼ੂ ਲੈ ਕੇ ਆਏ ਅੱਜ?
140 ਮੁੱਲ ਕਰਦੇ।
ਠੀਕ ਹੈ ਬਾਈ ਜੀ, ਇੱਕੇ ਲੈ ਕੇ ਆਏ ਸੀ?
ਇੱਕ ਹੀ ਲੈ ਕੇ ਆਏ ਜੀ। ਆਪਣੇ ਤਾਂ ਘਰ ਦੀ ਮੱਝ ਆ, ਆਪਾਂ ਕੋਈ ਵਪਾਰ ਵਾਲਾ ਕੰਮ ਨਹੀਂ।
ਗਾਹਕ ਹੈ ਕਿ ਅੱਜ ਨਹੀਂ? ਠੀਕ ਹੈ, ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਣਾ ਵੀਰੇ?
ਹਾਂਜੀ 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 ਹਾਂਜੀ।
ਹਾਂਜੀ ਵੀਰੇ।
80540 02506।
ਹਾਂਜੀ, ਠੀਕ ਹੈ ਬਾਈ ਜੀ। ਇੱਕੇ ਆਈ, ਇੱਕੇ ਸੀਗੇ। ਦੁੱਧ ਕਿੰਨਾ ਗਏ ਥੱਲੇ ਵੀਰੇ?
ਹਾਂਜੀ ਹਾਂਜੀ। ਦੁੱਧ ਇਸ ਵੇਲੇ 14 ਲੀਟਰ ਆ ਬਾਈ।
ਉਦਾਂ ਸੀਲ ਠੰਡੀ ਪੂਰੀ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਬਾਈ। ਕਿੰਨਾ ਮੁੱਲ ਕਹਿੰਦੇ ਸੀਗੇ ਆਪਾਂ ਇਹਦੇ?
140 ਜੀ।
ਬਸ ਠੀਕ ਹੈ ਬਾਈ ਜੀ, ਥੋੜਾ ਬਹੁਤਾ ਮਾਣ ਤਾਣ ਹੋ ਜੂ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਚੰਗਾ ਪਸ਼ੂ ਬਾਈ ਕੋਲੇ ਤੇ ਰੇਟ ਵੀ ਜਾਇਜ਼ ਹੈ ਬਾਈਆਂ ਦਾ ਜੀ। ਤੇ ਬਾਈ ਕਹਿੰਦੇ ਮਾਣ ਤਾਣ ਹੋ ਜੂਗਾ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ, ਚੈੱਕ ਕਰੋ ਮੇਰਾ ਵੀਰ। ਤੇ ਚੰਗਾ ਪਸ਼ੂ ਬਾਈ, ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਜੀ। ਆਪਾਂ ਨੰਬਰ ਸ਼ੇਅਰ ਕਰਤਾ ਤੁਹਾਡੇ ਨਾਲ ਜੀ। ਧੰਨਵਾਦ ਵੀਰੇ। ਟੌਪ ਕੁਆਲਿਟੀ ਦੀ ਬਾਈ ਮੋਹਰਾ ਨਸਲ ਦੀ ਮੱਝ, ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ ਬਾਈ ਕੋਲੋਂ। ਬਹੁਤ ਹੀ ਜ਼ਿਆਦਾ ਟੌਪ ਕੁਆਲਿਟੀ ਦੀ ਹੈ। ਚੈੱਕ ਕਰੋ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਆਪਣਾ ਨਾਮ ਸੁਖਦੇਵ ਸਿੰਘ ਜੀ।
ਅੱਛਾ, ਕਿਹੜਾ ਪਿੰਡ ਹੈ ਵੀਰੇ?
ਆਪਣਾ ਪਲੇੜੀ, ਚੰਡੀਗੜ੍ਹ ਕੋਲ।
ਅੱਛਾ, ਚੰਡੀਗੜ੍ਹ ਚ। ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਪਸ਼ੂ ਚਾਰ ਤੇ ਜੀ।
ਕੋਈ ਹੋਇਆ ਸੇਲ?
ਨਹੀਂ, ਚਾਰੇ ਖੜੀਆਂ ਜੀ।
ਅੱਛਾ, ਕੋਈ ਗਾਹਕ ਹੈ ਨਹੀਂ ਅੱਜ, ਘੱਟ ਹੈ।
ਹਾਂ ਜੀ।
ਠੀਕ ਹੈ ਬਾਈ। ਜਿਹੜੀ ਆਹ ਮੱਝ ਹੈ, ਕਿਹੜੇ ਸੂਏ ਸੂਣਾ ਇਹਨੇ?
ਇਹ ਤੀਜੇ ਸੂਣਾ ਜੀ।
ਅੱਛਾ ਜੀ, ਮੁੱਲ ਕਿੰਨਾ ਕੁ ਰੱਖਿਆ ਵੀਰੇ ਇਹਦਾ?
ਇਹ ਦੇ ਦਾਂਗੇ 95 ਦੀ।
ਅੱਛਾ, ਸਿਰਫ 95 ਦੀ।
ਹਾਂ।
ਠੀਕ ਹੈ ਬਾਈ। ਕਿੰਨਾ ਕਰ ਦੁੱਧ ਇਹ?
ਦੁੱਧ ਦੇਈ ਜਾਂਦੀ 12-13 ਕਿਲੋ ਜੀ।
ਅੱਛਾ, ਬਾਪੇ ਤਾਂ ਵਧੀਆ ਬਾਈ ਜੀ, ਤੇ ਰੇਟ ਬਹੁਤ ਜਾਇਜ਼ ਹੈ ਬਾਈ ਤੁਹਾਡਾ ਜੀ।
ਹਾਂ ਜੀ।
ਤੇ ਮੋਬਾਈਲ ਨੰਬਰ ਬੋਲ ਦੋਗੇ ਜੀ?
ਹਾਂ ਜੀ।
ਹਾਂਜੀ ਵੀਰੇ।
81466 54827।
ਹਾਂਜੀ, ਠੀਕ ਹੈ ਬਾਈ ਜੀ। ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਬਾਈ?
ਸਾਰੇ ਹੀ ਲਾਉਂਦੇ ਆ, ਖੰਨਾ, ਕੁਰਾਲੀ।
ਠੀਕ ਹੈ ਜੀ। ਤੇ ਘਰੇ ਪਸ਼ੂ ਹੁੰਦਾ ਬਾਈ ਜੀ ਇੱਕ ਅੱਧਾ?
ਹਾਂ ਜੀ, ਹਾਂ ਜੀ।
ਤੇ ਫੋਨ ਕਰਕੇ ਆ ਸਕਦਾ ਬੰਦਾ ਤੁਹਾਨੂੰ?
ਹਾਂ ਜੀ, ਹਾਂ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਕੀ ਵੀਰ ਬੇਨਤੀ ਇਹ ਹੈ ਕਿ ਜਿਹਨੇ ਲੈਣੀ ਹੋਵੇ ਮੱਝ, ਉਹੀ ਬੰਦਾ ਫੋਨ ਕਰੇ।
ਠੀਕ ਹੈ।
ਤੇ ਬਾਕੀ ਬਾਈ ਕਹਿੰਦਾ ਵੀ ਕਿਉਂਕਿ ਅੱਧੇ ਬੰਦੇ ਇਹ ਹੁੰਦੇ ਵੀ ਫੋਨ ਕਰੀ ਜਾਂਦੇ ਆ, ਲੈਣੀ ਨਹੀਂ ਹੁੰਦੀ, ਕਿ ਤੇ ਬਹੁਤ ਟੌਪ ਕਲਾਸ ਦੀ ਹੈ ਤੇ ਰੇਟ ਬਹੁਤ ਜਾਇਜ਼ ਹੈ, ਸਭ ਤੋਂ ਵੱਡੀ ਗੱਲ ਹੈ ਬਾਈ ਦਾ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ ਮੱਝ ਦੀ, ਤੇ ਬਾਈ ਨਾਲ ਕੰਟੈਕਟ ਕਰ ਸਕਦੇ ਤੁਸੀਂ ਜੀ। ਘਰੇ ਬਾਈ ਕਹਿੰਦਾ ਹੁੰਦੇ ਇੱਕ ਦੋ ਚਾਰ ਪਸ਼ੂ, ਤੇ ਬਾਈ ਨਾਲ ਲੈ ਸਕਦੇ ਤੁਸੀਂ ਕਹਿ ਕੇ ਫੋਨ ਕਰਕੇ। ਮੇਰਾ ਵੀਰ
ਕਹਿੰਦਾ ਤੇਰੇ ਹੱਥ 'ਤੇ ਫੜਾ ਕੇ ਬਣਾ ਲੈ, ਕੋਈ ਚੱਕਰ ਨਹੀਂ।
ਸਭ ਤੋਂ ਮੈਂ ਜਾਣਕਾਰੀ ਲਊਂਗਾ ਸਾਰੀ ਇਹਦੀ ਜੀ, ਪੁੱਛੂੰਗਾ। ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਝੋਟੀ, ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ।
ਆਏ ਆਏ।
ਚੈੱਕ ਕਰੋ ਮੇਰਾ ਵੀਰ, ਤੇ ਚੰਗਾ ਜਾਨਵਰ ਹੈ ਬਾਈ ਪਸ਼ੂ ਬਾਈ ਕੋਲੇ, ਤੇ ਇਹਦੇ ਬਾਰੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਜੀ, ਤੁਸੀਂ ਸੁਣਾ?
ਕੀ ਨਾਮ ਹੈ ਵੀਰੇ ਆਪਣਾ ਜੀ?
ਸੋਨੂ ਹੈ ਵੀਰੇ ਮੇਰਾ ਨਾਂ।
ਠੀਕ ਹੈ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਸਮਰਾਲਾ ਸ਼ਹਿਰ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਆਪਾਂ ਅੱਜ?
ਦੋ ਦੋ ਝੋਟੀਆਂ ਲੈ ਕੇ ਆਏ ਜੀ।
ਕੋਈ ਸੇਲ ਹੋਈ ਜੀ?
ਹਾਂਜੀ, ਇੱਕ ਵਿਕ ਗਈ।
ਠੀਕ ਹੈ ਬਾਈ, ਗਾਹਕ ਹੈ ਅੱਜ?
ਆਇਆ, ਗਾਹਕ ਵਾਧੂ ਹੈ ਜੀ।
ਠੀਕ ਹੈ। ਜਿਹੜੀ ਆਹ ਮੱਝ ਹੈ ਇਹ ਕਿਹੜੇ ਸੂਏ ਸੂਣਾ ਇਹਨੇ ਜੀ?
ਇਹ ਦੂਜਾ ਸੂਆ ਸੂਣਾ ਝੋਟੇ ਨੇ ਜੀ।
ਕਿੰਨੇ ਕੁ ਦਿਨ ਲੈ ਲੂ ਵੀਰੇ ਝੋਟੀ?
ਇਹ ਦੋ ਦੋ ਚਾਰ ਦਿਨ ਲੈ ਜਾਓ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕਿੰਨਾ ਦੁੱਧ ਥੱਲੇ ਇਹਦੇ ਜੀ?
ਦੁੱਧ ਹੈ?
ਕੱਢ ਜੂਗੀ ਇਸ ਵਾਰੀ? ਕਿੰਨਾ ਦੁੱਧ ਕਰ ਜੂ ਇਸ ਵਾਰੀ?
ਦੁੱਧ ਇਹ ਉਹ ਕਰ ਜੂ 13-14 ਕਿਲੋ।
ਠੀਕ ਹੈ ਬਾਈ। ਕਿੰਨਾ ਮੁੱਲ ਮੰਗਿਆ ਆਪਾਂ ਇਹਦਾ ਜੀ?
ਮੁੱਲ ਵੀ 1.5 ਲੱਖ ਮੰਗਦੇ ਆ।
ਅੱਛਾ, ਜਾਇਜ਼ ਹੈ ਫਿਰ ਤਾਂ ਜੀ, ਤੇ ਉਹ ਤੇਜ਼ ਹੈ ਦੁੱਧ ਮੱਝਾਂ ਦਾ ਰੇਟ ਜੀ।
ਜੈ ਜੈ। ਹਾਂਜੀ ਹਾਂਜੀ ਹਾਂਜੀ
ਤੇ ਬਾਈ ਜੀ ਆਪਾਂ ਇਸ ਤੋਂ ਇਲਾਵਾ ਹੋਰ ਵੀ ਕੋਈ ਮੰਡੀ ਲਾਉਂਦੇ ਆ?
ਹਾਂਜੀ ਹਾਂਜੀ, ਸਾਰੇ ਮੰਡੀਆਂ ਜਾਂਦੇ ਆ।
ਠੀਕ ਹੈ ਬਾਈ ਜੀ। ਤੇ ਆਪਾਂ ਵੈਸੇ ਮੱਝਾਂ ਲਿਆਉਂਦੇ ਕਿੱਧਰੋਂ?
ਮੈਂ ਉਧਰੋਂ ਭਿਆਣੀ ਵੱਲੋਂ ਲੈਂਦੇ ਆ ਜੀ।
ਠੀਕ ਹੈ ਜੀ।
ਹੂੰ।
ਤੇ ਇਹਦੇ ਵਿੱਚ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ?
ਆ ਬਸ ਮਾਣ ਤਾਣੇ ਹੋਵੇ ਤੋਂ।
ਠੀਕ ਠੀਕ ਹੈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਹਾਂਜੀ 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 ਹਾਂਜੀ।
ਹਾਂਜੀ ਵੀਰੇ।
84278 42047।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
84278 42047।
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਕੀ ਆਪਣੇ ਘਰੇ ਪਸ਼ੂ ਹੁੰਦੇ ਆ ਜੀ, ਕਿਸੇ ਨੇ ਫੋਨ ਕਰਕੇ ਆਉਣਾ ਆ ਸਕਦਾ ਜੀ?
ਹਾਂਜੀ ਹਾਂਜੀ, ਘਰੇ ਵਿਚਾਰ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈਆਂ ਦਾ ਬਹੁਤ ਹੀ ਟੌਪ ਕੁਆਲਿਟੀ ਦਾ ਕੰਮ ਹੈ ਬਾਈ ਜੀ, ਚੰਗੇ ਪਸ਼ੂ ਬਾਈ ਕੋਲੇ ਆ ਵੀ ਝੋਟੀ।
ਲੈ ਖੋਲ ਤੋੜ ਕੇ ਵਿਖਾਉਂਦੇ ਆ।
ਤੇ ਆਪਾਂ ਤੁਹਾਨੂੰ ਤੋੜ ਕੇ ਚੈੱਕ ਕਰਾ ਦਿੰਦੇ ਹਾਂ, ਚੰਗਾ ਪਸ਼ੂ ਬਾਈ, ਸਿੰਗਾਂ ਦੀ ਬਹੁਤ ਸੋਹਣੀ ਹੈ ਝੋਟੀ ਤੇ ਅਟਰ ਕੁਆਲਿਟੀ ਪੂਰੀ ਸਾਫ਼ ਹੈ ਜੀ, ਵਧੀਆ ਪਸ਼ੂ ਹੈ ਜੀ। ਚੈੱਕ ਕਰੋ ਬਾਈ ਜੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਸਿੰਗਾਂ ਦੀ ਬਾਈ ਘੈਂਟ ਹੈ। ਠੀਕ ਹੈ ਬਾਈ ਜੀ। ਆਹ ਤੁਹਾਨੂੰ ਦਿਖਾਉਂਦੇ ਆਪਾਂ ਬਹੁਤ ਹੀ ਟੌਪ ਕਲਾਸ ਦੀ ਮੱਝ, ਤੇ ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ ਇਹਦੀ, ਹਜੇ ਬਣਨੀ ਹੈ ਮੱਝ ਪੂਰੀ। ਪੁੱਛਦੇ ਬਾਈ ਕੋਲ ਕਿੰਨੇ ਕੁ ਟਾਈਮ ਲੈ ਲੂ ਹਜੇ ਇਹ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਈ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਕੀ ਨਾਮ ਹੈ ਆਪਣਾ ਜੀ?
ਸਹਿਦੀਪ ਸਿੰਘ।
ਠੀਕ ਹੈ, ਕਿਹੜਾ ਪਿੰਡ ਹੈ ਆਪਣਾ?
ਚਮਕੌਰ ਸਾਹਿਬ ਜੀ।
ਅੱਛਾ ਜੀ, ਤੇ ਜ਼ਿਲ੍ਹਾ ਵੀ ਕਿਹੜਾ? ਫਤਿਹਗੜ੍ਹ ਸਾਹਿਬ ਪੈ ਜਾਂਦਾ?
ਹਾਂਜੀ, ਰੋਪੜ ਜੀ।
ਇਹ ਰੋਪੜ ਪੈ ਜਾਂਦਾ, ਠੀਕ ਹੈ ਜੀ। ਤੇ ਬਾਈ ਜੀ ਆਪਣਾ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਅੱਜ ਆਪਾਂ ਇੱਕ ਆਹੀ ਪਸ਼ੂ ਲੈ ਕੇ ਆਏ ਸੀ ਜੀ।
ਠੀਕ ਹੈ ਜੀ। ਤੇ ਕਿਹੜੇ ਸੂਏ ਸੂਣਾ ਇਹਨੇ?
ਤੀਏ ਸੂਏ ਸੂਣੇ।
ਅੱਛਾ, ਕਿੰਨੇ ਕੁ ਦਿਨ ਲੈ ਲੂ ਹਜੇ ਇਹ?
5 ਦਿਨ ਲੈ ਲੂ ਜੀ।
ਹਜੇ 5 ਦਿਨ ਲੈ ਲੂਗੀ। ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਕਰ ਜੂ ਇਸ ਵਾਰੀ ਇਹ?
ਦੁੱਧ ਕਰ ਜੂਗੀ ਜੀ 15 ਕਿੱਲੋ।
ਅੱਛਾ, 15 ਕਿਲੋ ਕਰ ਜੂ।
ਹਾਂਜੀ।
ਠੀਕ ਹੈ। ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਅਸਾਂ 80 ਮੁੱਲ ਰੱਖਿਆ ਜੀ, 70 ਦੇ ਦੇਂਗੇ।
ਅੱਛਾ ਜੀ, 70,000 ਸਿਰਫ।
ਹਾਂਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ?
ਕਰ ਦੂੰਗੇ ਜੀ।
ਹਾਂਜੀ ਬਾਈ। ਹਾਂ, ਇੱਕ ਵਾਰ ਦੁਬਾਰੇ ਬੋਲ ਦਿਓ ਆਰਾਮ ਨਾਲ।
9463138450। 9463138450।
ਠੀਕ ਹੈ ਜੀ। ਤੇ ਵਪਾਰ ਦਾ ਕੰਮ ਹੈ ਬਾਈ ਆਪਣਾ ਕਿ ਆਪਣੀ ਘਰ ਦੀ ਹੋ ਇਹ?
ਹਾਂਜੀ। ਘਰ ਦੀ ਹੈ ਜੀ।
ਅੱਛਾ, ਇਸ ਤੋਂ ਇਲਾਵਾ ਆਪਾਂ ਕੋਈ ਮੰਡੀ ਲਾਉਂਦੇ ਆ?
ਹਾਂਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਵੱਛੀਆਂ ਪਾਲ ਕੇ ਵੇਚਦੇ ਜੀ।
ਅੱਛਾ, ਵੱਛੀਆਂ ਪੇ ਕਿਹੜੀਆਂ ਵੱਛੀਆਂ, HF ਕਿ ਦੂਜੀਆਂ ਜਰਸੀ?
ਸਾਰੀਆਂ ਹੀ ਵੇਚਦੇ ਨੇ ਜੀ।
ਅੱਛਾ, ਸਾਰੀ।
ਚੰਗੀਆਂ ਵੇਚਦੇ ਜੀ।
ਤੇ ਆਪਾਂ ਬਾਈ ਆਪਣੀਆਂ ਘਰ ਦੀਆਂ ਪਾਲਦੇ ਕਿ ਆਪਾਂ ਫਾਰਮਾਂ ਤੋਂ ਲੈਂਦੇ ਆ?
ਘਰ ਦੀਆਂ ਪਾਲਦੇ ਜੀ।
ਠੀਕ ਹੈ ਬਾਈ ਜੀ। ਤੇ ਜੇ ਕਿਸੇ ਨੇ ਆਉਣਾ ਹੋਵੇ ਘਰੇ, ਘਰੇ ਖੜੀ ਹੁੰਦੀ ਹੈ ਮੱਛੀਆਂ ਬਾਈ ਪੰਜ ਚਾਰ?
ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਟੌਪ ਕੁਆਲਿਟੀ ਦੀ ਬਾਈ ਜੀ ਮੋਹਰਾ ਨਸਲ ਦੀ ਝੋਟੀ। ਤੇ ਚੈੱਕ ਕਰੋ ਬਾਈ, ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਉਮਦਾ ਕੁਆਲਿਟੀ ਦੀ ਹੈ। ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਅਡਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਤੇ ਨਿਖੜਵੇਂ ਥਣ ਨੇ ਪੂਰੇ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਟੌਪ ਕੁਆਲਿਟੀ ਦੀ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਆਪਣਾ ਨਾਮ ਹੈ ਹਨੀ ਪੱਟੀ ਵੀਰੇ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਜੀ?
ਪਿੰਡ ਆਪਣਾ ਮਾਛੀਵਾੜੇ ਦੇ ਨਾਲ ਪਿੰਡ ਭਮਾ ਕਲਾਂ, ਜ਼ਿਲ੍ਹਾ ਲੁਧਿਆਣਾ ਬਾਈ।
ਠੀਕ ਹੈ, ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਪਸ਼ੂ 8 ਝੋਟੀਆਂ ਲੈ ਕੇ ਆਏ ਸੀਗੇ ਵੀਰੇ।
ਠੀਕ ਹੈ ਬਾਈ ਜੀ। ਤੇ ਗਾਹਕ ਕਿਵੇਂ ਅੱਜ?
ਗਾਹਕ ਅੱਜ ਠੀਕ ਆ ਵੀਰੇ, ਸਹੀ ਆ ਮੰਡੀ।
ਠੀਕ ਹੈ, ਕੋਈ ਹੋਈ ਸੇਲ?
ਹਾਂਜੀ ਹਾਂਜੀ ਵੀਰੇ, 4 ਝੋਟੀਆਂ ਸੇਲ ਹੋ।
ਠੀਕ ਹੈ ਬਾਈ ਜੀ। ਇਹਦਾ ਕਿੰਨਾ ਮੁੱਲ ਰੱਖਿਆ ਜੀ?
ਇਹਦਾ ਮੁੱਲ ਵੀਰੇ 170।
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ ਹਾਂਜੀ, ਮਾਣ ਤਾਣ ਹੋ ਜਾਊਗਾ ਵੀਰੇ।
ਠੀਕ ਹੈ। ਆਪਾਂ ਵੈਸੇ ਲਿਆਉਂਦੇ ਕਿੱਧਰੋਂ ਮੱਝਾਂ?
ਆਪਣੇ ਵੀਰੇ ਹਰਿਆਣੇ ਤੋਂ ਮਾਲ ਆ ਰਿਹਾ, ਨੋਕਲ ਵੀ ਲੈ ਲਈਦਾ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਜਿੱਦਾਂ ਆਪਣੇ ਘਰੇ ਵੀ ਹੁੰਦੇ ਹੋਣੇ ਪੰਜ ਚਾਰ ਪਸ਼ੂ?
20 ਪਸ਼ੂ ਹੁੰਦੇ ਵੀਰੇ ਘਰੇ।
ਠੀਕ ਹੈ। ਕਿਸੇ ਨੇ ਦੂਰੋਂ ਆਉਣਾ ਹੋਵੇ ਆ ਸਕਦਾ ਘਰ ਤੋਂ ਵੀ?
ਆ ਸਕਦਾ ਵੀ, ਰਹਿਣ ਦੀ ਬੜੀ ਪ੍ਰਬੰਧ ਪੂਰਾ ਵੀਰੇ, ਟਰਾਂਸਪੋਰਟ ਦਾ ਵੀ ਪ੍ਰਬੰਧ ਪੂਰਾ।
ਠੀਕ ਹੈ। ਰਹਿਣ ਰੂਣ ਦਾ ਪ੍ਰਬੰਧ ਹੈ ਬਾਈ, ਜਿੱਕਣਾ ਟਰਾਂਸਪੋਰਟ ਦਾ ਬਾਕੀ? ਠੀਕ ਹੈ ਬਾਈ ਜੀ। ਤੇ ਬਾਈ ਜਿਹੜਾ ਮੋਬਾਈਲ ਨੰਬਰ ਬੋਲ ਦੂੰਗਾ ਜੀ?
ਬੋਲ ਲਓ ਜੀ, ਲਿਖੋ ਜੀ, 76962 ਜੀ ਤੇ 52743।
ਹਾਂਜੀ ਵੀਰੇ। ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
76962 52743।
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਪਿੰਡ ਕਿਹੜਾ ਦੱਸਿਆ, ਦੁਬਾਰੇ ਦੱਸ ਦਿਓ ਆਪਣਾ ਜੀ।
ਠੀਕ ਹੈ ਜੀ। ਪਿੰਡ ਆਪਣਾ ਵੀਰੇ ਨੋਕਲੇ ਆ ਜੀ, ਮਾਛੀਵਾੜਾ ਸਾਹਿਬ ਦੇ ਕੋਲ ਪਿੰਡ ਆ ਭਮਾ ਕਲਾਂ ਜੀ, ਜ਼ਿਲ੍ਹਾ ਲੁਧਿਆਣਾ ਜੀ।
ਕਿਹੜਾ ਪਿੰਡ ਨਾਮ ਦਾ? ਠੀਕ ਹੈ, ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਮਤਲਬ ਜਦੋਂ ਮਰਜ਼ੀ ਤੁਹਾਨੂੰ ਫੋਨ ਕਰ, ਇੱਕ ਦੋ ਦਿਨ ਪਹਿਲਾਂ ਕੰਟੈਕਟ ਕਰਕੇ ਆ ਸਕਦਾ ਬੰਦਾ?
ਜਦ ਮਰਜੀ ਵੀਰੇ।
ਠੀਕ।